ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸਾਹਿਤ ਆਲੋਚਨਾ ਕਰਾਂਗੇ ਸਾਹਿਤ ਤੇ ਮਨੋਵਿਗਿਆਨ ਦੇ, ਸਾਹਿਤ ਤੇ ਮਨੋਵਿਗਿਆਨ ਬਾਰੇ। ਡਾਕਟਰ ਹਰਭਜਨ ਸਿੰਘ ਅਨੁਸਾਰ ਸਾਹਿਤ ਤੇ ਮਨੋਵਿਗਿਆਨ ਦਾ ਰਿਸ਼ਤਾ ਅਲੱਗ-ਅਲੱਗ ਪੱਧਰਾਂ ਉੱਪਰ ਜਿਹੜੇ ਕਿ ਪਛਾਣਿਆ ਜਾ ਸਕਦਾ। ਮਨੋਵਿਗਿਆਨ ਸਾਈਕੋਲੋਜੀ, ਸਾਹਿਤ ਲਿਟਰੇਚਰ, ਇਹਨਾਂ ਦੇ ਵਿਚਕਾਰ ਮਨੋਵਿਗਿਆਨ ਸਾਹਿਤਕਾਰ ਦੇ ਵਿਅਕਤੀਤਵ ਨਾਲ ਸੰਬੰਧਿਤ ਆ। ਮਤਲਬ ਕਿ ਮਨੋਵਿਗਿਆਨ ਆ ਜਿਹੜਾ ਸਾਹਿਤਕਾਰ ਆ, ਜਿਹੜਾ ਰਾਈਟਰ ਆ, ਉਸਦਾ ਜਿਹੜੀ ਪਰਸਨੈਲਿਟੀ ਉਸਦੇ ਵਿਅਕਤੀ ਨਾਲ ਵਿਅਕਤੀਤਵ ਨਾਲ ਸੰਬੰਧਿਤ ਹੁੰਦਾ ਅਤੇ ਸਿਰਜਣ ਪ੍ਰਕਿਰਿਆ ਨਾਲ ਵੀ। ਮਨੋਵਿਗਿਆਨਿਕ ਮਨੋਵਿਗਿਆਨ ਪਾਠਕ, ਸਰੋਤੇ ਜਾਂ ਦਰਸ਼ਕ ਉੱਪਰ ਪੈਣ ਵਾਲੇ ਪ੍ਰਭਾਵ ਨਾਲ ਵੀ ਸੰਬੰਧਿਤ ਆ। ਮਤਲਬ ਕਿ ਮਨੋਵਿਗਿਆਨ ਸਾਈਕੋਲੋਜੀ ਜਿਹੜੇ ਕਿ ਆਡੀਅੰਸ ਆ, ਸਰੋਤੇ ਨੇ, ਰੀਡਰ ਨੇ, ਉਹਨਾਂ 'ਤੇ ਜਿਹੜੇ ਕਿ ਪ੍ਰਭਾਵ ਵੀ ਪਾਉਂਦਾ। ਸਾਹਿਤ ਅਤੇ ਮਨੋਵਿਗਿਆਨ ਦੇ ਆਪਸੀ ਸੰਬੰਧਾਂ ਦੀ ਚਰਚਾ ਉਸ ਸਮੇਂ ਤੋਂ ਚੱਲ ਰਹੀ ਹੈ ਜਦੋਂ ਹਜੇ ਜਦੋਂ ਅਜੇ ਇਸ ਵਿਗਿਆਨ ਦਾ ਜਨਮ ਵੀ ਨਹੀਂ ਸੀ ਹੋਇਆ। ਪਲੈਟੋ ਦਾ ਮਤ ਸੀ ਕਿ ਕਾਵਿ ਪ੍ਰਤਿਭਾ ਇੱਕ ਪ੍ਰਕਾਰ ਦਾ ਪਾਗਲਪਣਾ। ਕਾਵਿ ਪ੍ਰਤਿਭਾ ਕੀ ਹੈ? ਇੱਕ ਪ੍ਰਕਾਰ ਦਾ ਪਾਗਲਪਣਾ। ਕਵੀ ਉਸ ਸਮੇਂ ਤੱਕ ਆਪਣੇ ਛੰਦ ਉਚਾਰ ਹੀ ਨਹੀਂ ਸਕਦਾ ਜਦ ਤੱਕ ਉਸਦਾ ਦਿਮਾਗ ਚੱਲ ਨਾ ਜਾਵੇ। ਮਤਲਬ ਕਿ ਕੋਈ ਵੀ ਵਿਅਕ ਕਵੀ ਉਸ ਸਮੇਂ ਤੱਕ ਜਿਹੜੇ ਕਿ ਰਚਨਾ ਨਹੀਂ ਕਰ ਸਕਦਾ ਜਦ ਤੱਕ ਉਸਦਾ ਦਿਮਾਗ ਚੱਲ ਨਾ ਜਾਵੇ। ਆਧੁਨਿਕ ਯੁੱਗ ਦੇ ਮਨੋਵਿਸ਼ਲੇਸ਼ਕ ਐਡਲਰ ਦਾ ਮਤ ਹੈ ਕਿ ਕਾਵਿ ਰਚਨਾ ਦੀ ਦਾਤ ਇੱਕ ਪ੍ਰਕਾਰ ਦੀ ਹਾਨੀ ਪੂਰਤੀ ਹੈ ਅਤੇ ਫਰਾਇਡ ਨੇ ਵੀ ਸਾਹਿਤ ਦਾ ਸੰਬੰਧ ਮਨੋਰੋਗ ਨਾਲ ਜੋੜਿਆ ਅਤੇ ਉਸਦੇ ਅਨੁਸਾਰ ਕਲਾਕਾਰ ਯਥਾਰਥ ਤੋਂ ਪਲਾਇਨ ਕਰਦਾ ਅਤੇ ਕਿਉਂਕਿ ਉਹ ਯਥਾਰਥ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਸਕਦਾ ਅਤੇ ਉਹ ਆਪਣੀਆਂ ਸਾਹਿਤਕਾਰੀ ਦੀ ਦਾਤ ਰਾਹੀਂ ਆਪਣੇ ਸੁਪਨਿਆਂ ਨੂੰ ਇੱਕ ਨਵੇਂ ਪ੍ਰਕਾਰ ਦੇ ਯਥਾਰਥ ਵਿੱਚ ਢਾਲ ਲੈਂਦਾ। ਇਸ ਤਰ੍ਹਾਂ ਸਾਹਿਤਕਾਰ ਸੁਪਨ ਲੋਕ ਤੋਂ ਯਥਾਰਥ ਲੋਕ ਤੱਕ ਪਰਤ ਆਉਂਦਾ। ਕਈ ਲੇਖਕ ਸਮਝਦੇ ਨੇ ਕਿ ਮਨੋਰੋ ਮਨੋਰੋਗ ਦਾ ਫਰਾਇਡੀ ਸੰਕਲਪ ਤਾਂ ਉੱਨੀਵੀਂ ਸਦੀ ਦੀ ਸਮਾਪਤੀ ਵੇਲੇ ਦਾ ਸੰਕਲਪ ਹੈ ਅਤੇ ਮਾਰਕਸ ਆਦਿ ਯਥਾਰਥਵਾਦੀ ਚਿੰਤਕਾਂ ਦੀ ਰੌਸ਼ਨੀ ਵਿੱਚ ਵੀ ਇਹਨੂੰ ਸੋਧਿਆ ਜਾਣਾ ਚਾਹੀਦਾ। ਸਾਹਿਤਕਾਰ, ਵਿਸ਼ੇਸ਼ ਤੌਰ 'ਤੇ ਕਵੀਆਂ ਨਾਲ ਇੱਕ ਹੋਰ ਗੁਣ ਵੀ ਸੰਬੰਧਿਤ ਕੀਤਾ ਜਾਂਦਾ, ਜਿਸ ਨੂੰ ਕੀ ਕਹਿੰਦੇ ਨੇ? ਸਿਨਾ ਸਿਨਾਸਥੀਜ਼ੀਆ। ਸਾਹਿਤਕਾਰ, ਵਿਸ਼ੇਸ਼ ਤੌਰ 'ਤੇ ਜਿਹੜੇ ਪੋਇਟ ਨੇ, ਕਵੀ ਨੇ, ਉਹਨਾਂ ਨਾਲ ਇੱਕ ਹੋਰ ਗੁਣ ਵੀ ਸੰਬੰਧ ਕੀਤਾ ਜਾਂਦਾ, ਉਹ ਹੈਗਾ ਜਿਹਨੂੰ ਕਹਿੰਦੇ ਨੇ ਸਿ ਸਿਨਾਸਥੀਜ਼ੀਆ। ਅਤੇ ਇਹ ਗੁਣ ਇੰਦਰੀਆਂ 'ਤੇ ਪ੍ਰਤੱਖਪਣ ਨੂੰ ਇੱਕ ਹੋਰ ਥਾਂ ਜੋੜ ਦਿੰਦਾ, ਇੱਕੋ ਥਾਂ ਜੋੜ ਦਿੰਦਾ ਅਤੇ ਇਸ ਦਾ ਜੋੜ ਮੇਲ ਉਸ ਸਮੇਂ ਦੀ ਯਾਦ ਕਰਵਾਉਂਦਾ ਜਦੋਂ ਮਨੁੱਖ ਦੀਆਂ ਇੰਦਰੀਆਂ ਨੇ ਨਿਖੜਵੇਂ ਕਾਰਜ ਨਹੀਂ ਆਰੰਭ ਕੀਤੇ, ਜਦੋਂ ਤੱਕ ਮਨੁੱਖ ਦੀਆਂ ਇੰਦਰੀਆਂ ਨੇ ਨਿਖੜਵੇਂ ਕਾਰਜ ਸ਼ੁਰੂ ਨਹੀਂ ਕੀਤੇ। ਇਲੀਅਟ ਯੁੰਗ ਨੇ ਚਾਰ ਚਰਿੱਤਰ ਵਰਗ ਬਣਾਏ ਨੇ, ਪਰ ਸਾਰੇ ਲੇਖਕਾਂ ਨੂੰ ਇਸ ਕਿਸੇ ਇੱਕ ਚਰਿੱਤਰ ਵਰਗ ਨਾਲ ਸੰਬੰਧਿਤ ਨਹੀਂ ਕੀਤਾ ਜਾ ਸਕਦਾ। ਜੇਕਰ ਇਹ ਹੁੰਦਾ ਤਾਂ ਕਵਿਤਾ ਦੀ ਬਹੁਰੰਗੀ ਵੰਨ ਸੁਵੰਨਤਾ ਸੰਭਵ ਨਾ ਹੁੰਦੀ। ਅਸੀਂ ਦੇਖਦੇ ਹਾਂ ਕਿ ਰੌਸ਼ਨੀ ਅਸੀਂ ਦੇਖਦੇ ਹਾਂ ਕਿ ਰੋਮਾਨੀ ਬਿਰਤੀ ਵਾਲੇ ਦੋ ਕਵੀ ਇੱਕ ਦੂਜੇ ਤੋਂ ਵੱਖਰੇ ਸੁਭਾਅ ਦੇ ਮਾਲਕ ਹੋ ਸਕਦੇ ਨੇ। ਰੋਮਾਨੀ ਬਿਰਤੀ ਵਾਲੇ ਦੋ ਕਵੀ ਇੱਕ ਦੂਜੇ ਤੋਂ ਅਲੱਗ-ਅਲੱਗ ਹੋ ਸਕਦੇ ਨੇ। ਸਿਰਜਣਾਤਮਕ ਪ੍ਰਕਿਰਿਆ ਮਨੁੱਖ ਦੇ ਸਮੁੱਚੇ ਵਿਅਕਤੀਤਵ ਨਾਲ ਸੰਬੰਧਿਤ ਹੈ ਅਤੇ ਉਸ ਨੂੰ ਕੇਵਲ ਇੱਕ ਖੰਡ ਤੀਕ ਨਾਲ ਸੀਮਿਤ ਨਹੀਂ ਕੀਤਾ ਜਾ ਸਕਦਾ।
ਕਾਵਿ ਕਿਰਤ ਅਵਚੇਤਨ ਵਿੱਚੋਂ ਜਨਮ ਲੈਂਦੀ ਹੈ, ਪਰ ਰਚਨਾ ਸਮੇਂ ਕਈ ਕਵੀ ਸੁਚੇਤ ਯਤਨ ਵੀ ਕਰਦਾ ਅਤੇ ਉਹ ਤਾਂ ਰਚਨਾ ਕਰਨ ਤੋਂ ਮਗਰੋਂ ਵੀ ਉਸ ਵਿੱਚ ਸੁਚੇਤ ਸੁਧਾਈ ਕਰਨ ਦਾ ਕਰਦਾ ਰਹਿੰਦਾ। ਭਾਵੇਂ ਕਰੋਚੇ ਕਵੀ ਦੀ ਮਾਨਸਿਕਤਾ ਮਾਨਸਿਕਤਾ ਪ੍ਰਭਾਵ ਅਤੇ ਉਸਦੀ ਰਚਨਾ ਅਭਿਵਿਅਕਤੀ ਵਿਚਕਾਰ ਕੋਈ ਅੰਤਰ ਨਹੀਂ ਮੰਨਦਾ, ਪਰੰਤੂ ਬਹੁਤ ਸਾਰੇ ਲੇਖਕਾਂ ਲੇਖਕ ਅਤੇ ਆਲੋਚਕ ਪ੍ਰਭਾਵ ਅਤੇ ਅਭਿਵਿਅਕਤੀ ਨੂੰ ਅਭੇਦ ਦੇ ਹੱਕ ਵਿੱਚ ਨਹੀਂ ਮੰਨਦੇ। ਪ੍ਰੇਰਨਾ ਜਾਂ ਵਿਸ਼ੇਸ਼ ਰਚਨਾ ਦੇ ਅਚੇਤ ਤੱਤ ਦੇ ਪਰੰਪਰਾਗਤ ਨਾਂ ਨੇ। ਆਧੁਨਿਕ ਯੁੱਗ ਵਿੱਚ ਯੁੱਗ ਵਿੱਚ ਆਵੇਸ਼ ਦੇ ਉੱਘੇ ਲੱਛਣ ਅਚਨਚੇਤੀ ਕਿਰਿਆ ਅਤੇ ਨਿਰਵਿਅਕਤੀਕਰਨ ਮੰਨੇ ਜਾਂਦੇ ਨੇ। ਕਵਿਤਾ ਕਵਿਤਾ ਕਵੀ ਦੇ ਵਿਅਕਤੀਤਵ ਦਾ ਪ੍ਰਗਟਾਵਾ ਨਹੀਂ, ਸਗੋਂ ਕਵ ਕਵੀ ਕਾਵਿ ਰਚਨਾ ਵਿੱਚ ਇੱਕ ਮਾਧਿਅਮ ਮਾਤਰ ਆ। ਸਿਰਜਣਾਤਮਕ ਆਦਤਾਂ ਦੀ ਆਪਣੀ ਹੋਂਦ ਆ। ਅਦਿਸ਼ ਆਦਿਮ ਆਦਿਮ ਭਾਈਚਾਰੇ ਵਿੱਚ ਦੈਵੀ ਪ੍ਰੇਰਨਾ ਵਾਲੇ ਅਜਿਹੇ ਕਵੀ ਨੇ ਜੋ ਲੋਕਾਂ ਨੂੰ ਆਵੇਸ਼ ਤੱਕ ਪਹੁੰਚਣ ਦੀ ਇੱਕ ਵਿਧੀ ਸਿਖਾ ਦਿੰਦੇ ਨੇ। ਭਾਰਤ ਦੇ ਅਧਿਆਤਮਵਾਦੀ ਵੀ ਨਿਸ਼ਚਿਤ ਸਮੇਂ ਦੇ ਸਥਾਨ ਦੇ ਪ੍ਰੇਰਨਾ ਸਥਾਨ ਦੇ ਪ੍ਰਾਰਥਨਾ, ਸਮਾਧੀ ਜਾਂ ਮੰਤਰ ਬੋਲ ਰਾਹੀਂ ਆਪਣੇ ਆਪ ਨੂੰ ਆਵੇਸ਼ ਵਿੱਚ ਲੈ ਜਾਂਦੇ ਨੇ ਅਤੇ ਵਰਤਮਾਨ ਸਮੇਂ ਵਿੱਚ ਕੁਝ ਲੇਖਕਾਂ ਦਾ ਵਿਸ਼ਵਾਸ ਹੈ ਕਿ ਕੁਝ ਵਿਸ਼ੇਸ਼ ਪ੍ਰਕਾਰ ਦੀਆਂ ਪ੍ਰਕਿਰਿਆਵਾਂ ਰਾਹੀਂ ਸਿਰਜਣਾਤਮਕ ਸਥਿਤੀ ਪ੍ਰਾਪਤ ਕੀਤੀ ਜਾ ਸਕਦੀ ਹੈ। ਜਿਵੇਂ ਕੁਝ ਲੇਖਕ ਬਿਸਤਰੇ ਉੱਪਰ ਲੇਟ ਕੇ ਲਿਖ ਸਕਦੇ ਨੇ, ਕਈ ਸਾਹਿਤਕਾਰ ਸ਼ਾਂਤ ਅਤੇ ਇਕਾਂਤ ਮਾਹੌਲ ਪਸੰਦ ਕਰਦੇ ਨੇ, ਕਈ ਰੌਲਾ ਵਾਲਾ। ਅਜੋਕੇ ਵਿੱਚ ਯੁੱਗ ਵਿੱਚ, ਮਤਲਬ ਕਿ ਅੱਜ ਦੇ ਸਮੇਂ ਵਿੱਚ, ਸਭ ਤੋਂ ਬਹੁਤੀ ਚਰਚਾ ਇਸ ਗੱਲ ਬਾਰੇ ਕੀਤੀ ਜਾਂਦੀ ਕਿ ਸਾਹਿਤ ਸਿਰਜਣਾ ਵਿੱਚ ਸੁਚੇਤ ਅਤੇ ਅਚੇਤ ਕਿੰਨਾ ਕੁ ਦਖਲ ਆ। ਸਾਹਿਤ ਇਤਿਹਾਸ ਵਿੱਚ ਕਲਾਸੀਕਲ ਅਤੇ ਰੋਮਾਂਟਿਕ ਕਲਾ ਵੰਡ ਦਾ ਵਿਸ਼ਲੇਸ਼ਣ ਕਰਦਿਆਂ ਸੁਚੇਤ ਅਤੇ ਅਚੇਤ ਮਨ ਦੇ ਯੋਗਦਾਨ ਦਾ ਜ਼ਿਕਰ ਹੁੰਦਾ ਆਇਆ ਅਤੇ ਰੋਮਾਂਟਿਕ ਸਾਹਿਤ ਆਪ ਮੁਹਾਰੀ ਅਚੇਤ ਕਿਰਿਆ ਨਾਲ ਸੰਬੰਧਿਤ ਕੀਤਾ ਜਾਂਦਾ। ਕਲਾਸੀਕਲ ਅਤੇ ਯਥਾਰਥਵਾਦੀ ਸਾਹਿਤ ਸੁਚੇਤ ਬੌਧਿਕ ਸ਼ਿਲਪ ਸਾਧਨਾਂ ਦੇ ਸੰਚਾਰ ਸੰਚਾਰ ਨਾਲ। ਆਧੁਨਿਕ ਯੁੱਗ ਵਿੱਚ ਕਾਵਿ ਰਚਨਾ ਜਾਂ ਤਾਂ ਅੰਨ੍ਹੀ ਅਧਿਆਤਮਿਕਤਾ ਦਾ ਪ੍ਰਗਟਾਵਾ ਜਾਂ ਸਿੱਖ ਧਰਮ ਦੇ ਮਾਰਕਸਵਾਦ ਦੇ ਭਾਵਕ ਪ੍ਰਭਾਵ ਦਾ ਪ੍ਰ ਪ੍ਰਤੀਬਿੰਬ ਹੈ ਪ੍ਰਤੀਬਿੰਬ ਅਤੇ ਫਿਰ ਵੀ ਪੱਛਮੀ ਚਿੰਤਨ ਦੇ ਪ੍ਰਭਾਵ ਹੇਠ ਸੁਚੇਤ ਕਲਾਕਾਰੀ ਦੇ ਸੰਕਲਪ ਨਾਲ ਮਾੜੀ ਮੋਟੀ ਵਾਕਫੀਅਤ ਹੋਈ ਹੈ। ਪੰਜਾਬੀ ਦੇ ਨਾਵਲਕਾਰਾਂ ਜਾਂ ਨਾਟਕਕਾਰਾਂ ਪੰਜਾਬੀ ਦੇ ਨਾਵਲਕਾਰਾਂ ਜਾਂ ਨਾਟਕਕਾਰਾਂ ਨੇ ਆਪਣੇ ਪਾਤਰਾਂ ਜਾਂ ਕਥਾਨਕ ਸਥਿਤੀਆਂ ਨੂੰ ਕਦੇ ਕਿਸੇ ਮਨੋਵਿਗਿਆਨਿਕ ਸਿਧਾਂਤ ਅਨੁਸਾਰ ਪੇਸ਼ ਕਰਨ ਦਾ ਯਤਨ ਨਹੀਂ ਕੀਤਾ। ਪੰਜਾਬੀ ਦੇ ਆਲੋਚਕਾਂ ਨੇ ਵੀ ਇਸੇ ਪਾਸੇ ਕੋਈ ਰੁਚੀ ਨਹੀਂ ਦਿਖਾਈ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸੁਚੇਤ ਕਲਾਕਾਰ ਮਨੋਵਿਗਿਆਨ ਰਾਹੀਂ ਆਪਣੇ ਯਥਾਰਥ ਭਾਵਨਾ ਨੂੰ ਵਧੇਰੇ ਤਿਖੇਰਾ ਕਰ ਸਕਦੇ ਨੇ। ਮਨੋਵਿਗਿਆਨ ਸਿਰਜਣਾਤਮਕ ਕਿਰਿਆ ਦੀ ਤਿਆਰੀ ਲਈ ਕੰਮ ਦੇ ਸਕਦਾ ਅਤੇ ਸਾਹਿਤਕ ਕਿਰਤ ਵਿੱਚ ਮਨੋਵਿਗਿਆਨ ਸੱਚ ਦਾ ਹੀ ਮੁੱਲਵਾਨ ਹੈ ਅਤੇ ਉਹ ਕਲਾਤਮਕ ਮੁੱਲ ਵਿੱਚ ਬਦਲ ਜਾਵੇ।